ਪੂਰੇ ਦੇਸ਼ ਦੇ ਵਿੱਚ ਦੀਵਾਲੀ ਨੂੰ ਲੈ ਕੇ ਰੌਣਕਾਂ ਦੇਖਣ ਨੂੰ ਮਿਲਦੀਆਂ ਪਈਆਂ ਨੇ, ਜਿੱਥੇ ਇੱਕ ਪਾਸੇ ਪਟਾਕਾ ਵਪਾਰੀਆਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਹੈ, ਕਿਉਂਕਿ ਕਰੋਨਾ ਕਾਲ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਜਦੋਂ ਹੋ ਸਕਦਾ ਹੈ ਕਿ ਧੂਮਧਾਮ ਦੇ ਨਾਲ ਦੀਵਾਲੀ ਮਨਾਈ ਜਾ ਸਕੇ। ਪਰ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸਿਰਫ ਦੋ ਘੰਟੇ ਲਈ ਅਸੀਂ ਗ੍ਰੀਨ ਪਟਾਕੇ ਚਲਾ ਸਕਦੇ ਹਾਂ, ਪਰ ਦੂਸਰੇ ਪਾਸੇ ਪਟਾਕਾ ਵਪਾਰੀਆਂ ਦੇ ਵੱਲੋਂ ਵੀ ਦੁਕਾਨਾਂ ਸਜਾਈਆਂ ਜਾ ਰਹੀਆਂ ਨੇ। ਪਰ ਤਾਜ਼ਾ ਮਾਮਲਾ Jalandhar ਤੋਂ ਸਾਹਮਣੇ ਆਇਆ ਹੈ, ਜਿੱਥੇ ਪਟਾਕਾ ਵਪਾਰੀਆਂ ਦੇ ਵੱਲੋਂ ਦੁਕਾਨਾਂ ਤਾਂ ਲਗਾ ਲਈਆਂ ਗਈਆਂ, ਪਰ ਜਦੋਂ license ਵੰਡਣ ਨੂੰ ਲੈ ਕੇ ਦੇਖਿਆ ਗਿਆ ਕਿ ਕੋਈ ਵੀ ਉੱਚ ਅਧਿਕਾਰੀ ਨਹੀਂ ਸਾਹਮਣੇ ਆਇਆ ਅਤੇ ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਤੁਸੀਂ ਵੀ ਦੇਖ ਲਵੋ ਕਿ ਕਿਵੇਂ ਸਾਹਿਬ ਬਹਾਦਰ ਹੋਣੀ ਗੱਲਾਂ ਨੂੰ ਲੈ ਕੇ ਪੱਲਾ ਝਾੜਦੇ ਪਏ ਨੇ।
ਉੱਤੇ ਕਰ ਲਓ ਥੋੜੀ ਜਿਹੀ।
ਚਲੋ।
ਹਾਂਜੀ ਸਰ, ਅੱਜ ਡਰਾਅ ਨਿਕਲੇ ਹੈਗੇ ਆ, ਵੀਹ ਬੰਦਿਆਂ ਦੇ ਡਰਾਅ ਕੱਢੇ ਗਏ ਆ। ਪਿਛਲੀ ਵਾਰ ਦੀ ਤਰ੍ਹਾਂ ਹੀ ਇਸ ਵਾਰੀ ਵੀ ਇੱਕ ਸੌ ਵੀਹ ਦੁਕਾਨਾਂ ਲੱਗਣਗੀਆਂ?
ਨਾ ਪਿਛਲੀ ਵਾਰ ਇੱਕ ਸੌ ਵੀਹ ਲੱਗੀਆਂ ਸੀ, ਨਾ ਇਸ ਵਾਰ ਇੱਕ ਸੌ ਵੀਹ ਲੱਗਣਗੀਆਂ।
ਸਾਡੇ ਕੋਲ ਪ੍ਰੂਫ ਹੈਗੇ ਆ।
ਤੁਹਾਡੇ ਪ੍ਰੂਫ ਨੂੰ ਆਪਾਂ ਕੀ ਕਰ ਸਕਦੇ ਹਾਂ? ਜੇ ਮਤਲਬ ਜਿੰਨੇ ਡਰਾ ਡਰਾ ਨਿਕਲਦੀਆਂ, ਉਹਨੀਆਂ ਦੁਕਾਨਾਂ ਨਿਕਲ ਬਣਦੀਆਂ।
ਇੱਕ ਬਲਾਕ ਦੇ ਵਿੱਚ ਪੰਜ, ਚਾਰ ਤੋਂ ਪੰਜ ਦੁਕਾਨਾਂ ਹੁੰਦੀਆਂ।
ਨਹੀਂ ਹੁੰਦੀਆਂ ਜੀ, ਇਹੋ ਜਿਹਾ ਕੋਈ ਸਿਸਟਮ ਕੋਈ ਇਹੋ ਜਿਹਾ ਇਹੋ ਜਿਹਾ ਸਿਸਟਮ ਨਹੀਂ ਹੈ।
ਕੈਸ਼ ਕਾਊਂਟਰ ਇੱਕ ਬਣੇਗਾ, ਕੈਸ਼ ਕਾਊਂਟਰ ਇੱਕ ਰਹੇਗਾ ਇੱਕ ਦੁਕਾਨ,
ਜੇ ਸਾਡੇ ਅਸੀਂ ਬਾਜ਼ਾਰਾਂ ਵਿੱਚ ਦੁਕਾਨ ਕਰਦੇ ਹਾਂ, ਸਾਡੇ ਚਾਰ ਭਰਾ ਬੈਠੇ ਤੇ ਚਾਰਾਂ ਭਰਾਵਾਂ ਦੇ ਅਸੀਂ ਕਾਊਂਟਰ ਅਲੱਗ ਅਲੱਗ ਹੀ ਰੱਖਦੇ ਹਾਂ। ਪੈਸਾ ਇੱਕ ਬੰਦਾ ਕਿੱਦਾਂ ਫੜ ਲਏਗਾ? ਜਿਸ ਲਈ ਐਪ ਕਰਦੇ ਰਸ਼ ਵਿੱਚ ਹਰ ਬੰਦਾ, ਸਾਡਾ ਸਰਵੈਂਟ ਵੀ ਜਿਹੜੇ ਆ, ਉਹ ਵੀ ਪੈਸਿਆਂ ਦੀ ਉਹਨਾਂ ਕੋਲ ਪੂਰੀ ਅਥਾਰਟੀ ਆ, ਉਹਨਾਂ ਪੈਸੇ ਫੜਨ।
ਨਹੀਂ ਅਗਰ ਸਰ, ਗੱਲ ਇੱਕ ਦੁਕਾਨ ਦੀ ਕੀਤੀ ਗਈ ਹੈ, ਐਡਮਿਨਿਸਟ੍ਰੇਸ਼ਨ ਵੱਲੋਂ ਵੀਹ ਦੁਕਾਨਾਂ ਦੀ ਗੱਲ ਕੀਤੀ ਗਈ ਹੈ। ਇਨ ਆਊਟ ਐਂਟਰੀ ਕੀ ਹੋਏਗੀ, ਜਿਹੜੀ ਸੇਲ ਹੋਏਗੀ, ਜਿਹੜਾ ਤੁਹਾਡਾ ਕੈਸ਼ ਕਾਊਂਟਰ ਹੋਏਗਾ, ਵਿਦ ਉਹ ਜੀ ਐਸ ਟੀ ਬਿੱਲ ਦਿੱਤੇ ਜਾਣਗੇ?
ਬਿਲਕੁਲ, ਅਸੀਂ ਬਿੱਲ ਦੇ ਕੇ ਮੈਂ ਮਾਲ ਵੇਚਦੇ ਹਾਂ।
ਸਰ, ਡਿਜੀਟਲ ਹੀ ਹੋਣਗੇ ਸਾਰੇ ਬਿੱਲ ਕਿ ਮੈਨੂਅਲੀ ਦਿੱਤੇ ਜਾਣਗੇ?
ਮੈਨੂਅਲ ਕੱਟੇ ਜਾਣਗੇ ਜੀ, ਉੱਥੇ ਡਿਜੀਟਲ ਵਾਲਾ ਸਿਸਟਮ ਤਿੰਨ ਦਿਨ 'ਚ ਕਿੱਥੋਂ ਬਣ ਜਾਣਾ?
ਤੇ ਪਾਰਟੀਸ਼ਨ ਸਰ ਸਾਰੀਆਂ ਦੁਕਾਨਾਂ 'ਚ ਵੱਖਰੇ ਵੱਖਰੇ, ਸਾਰੇ ਭਰਾ ਸਾਰੇ ਵੱਖਰੇ ਵੱਖਰੇ ਬੈਠਣਗੇ ਪਾਰਟੀਸ਼ਨ ਕਰਕੇ?
ਨਹੀਂ ਜੀ, ਇਹ ਜਿੱਦਾਂ ਜਿੱਦਾਂ ਡਾਲ ਕੇ ਉਹਦੀ ਸਿਰਦਰਦੀ ਆ, ਅਸੀਂ ਸਿਰਦਰਦੀ ਥੋੜ੍ਹੀ ਲੈਣੀ ਕਿਸੇ ਦੀ ਵੀ।
ਮਤਲਬ ਕੈਸ਼ ਕਾਊਂਟਰ ਜ਼ਿਆਦਾ ਹੋਣਗੇ।
ਨਹੀਂ, ਸਾਡੀ ਸਿਰਦਰਦੀ ਕੋਈ ਨਹੀਂ ਹੈਗੀ। ਇਹਦੀ ਇਹ ਸਿਰਦਰਦੀ ਜਿਹੜੀ ਹੈ, ਜਿਹਨੇ ਮਾਲਕ ਆਪਣਾ ਜਿਹੜਾ ਡਰਾ ਨਿਕਲਿਆ, ਉਹ ਕਿਸ ਤਰ੍ਹਾਂ ਕੰਮ ਕਰਦਾ, ਉਹ ਉਹਨਾਂ ਨੂੰ ਪਤਾ।
ਅੱਛਾ, ਇੱਕ ਇੱਕ ਜਿਹੜਾ ਮੈਸੇਜ ਹੈਗਾ ਆ, ਬੜਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਪੰਤਾਲੀ ਹਜ਼ਾਰ ਰੁਪਇਆ ਪਰ ਡਿਪੋਜ਼ਿਟ ਕਰਨ ਨੂੰ ਕਿਹਾ ਗਿਆ, ਜਿਹਨੇ ਅਗਰ ਉੱਥੇ ਸ਼ਾਪ ਲੈਣੀ ਹੈ, passport size photo, Aadhaar card ਅਤੇ ਦੋ ਵਿਅਕਤੀਆਂ ਦੇ ਨਾਮ ਵੀ ਹੈ ਕਿ ਜਿਨ੍ਹਾਂ ਨੂੰ ਜਾ ਕੇ ਡਿਪੋਜ਼ਿਟ ਕਰਾਉਣੀ।
ਦੇਖੋ, ਜਿਹੜੇ ਦੁਕਾਨਾਂ ਕਈ ਬਣਦੀਆਂ, ਉਹਦੇ ਪੈਸੇ ਤੇ ਦੇਣੇ ਹੀ ਪੈਣੇ ਆ ਨਾ। ਸਰਕਾਰ ਗੌਰਮੈਂਟ ਦੇ ਬਣਾ ਕੇ ਦਿੰਦੀਆਂ ਹੀ ਨਹੀਂ ਆ।
ਸਰ ਉਹ ਉਹ
ਇਹ ਤੇ ਠੇਕੇ ਦੀ ਚੀਜ਼ਾਂ ਬਣਨੀਆਂ, ਠੇਕੇਦਾਰ ਨੇ ਜਿਹੜੀ ਚੀਜ਼ਾਂ ਬਣਾਏਗਾ, ਉਹਦੇ ਪੈਸੇ ਉਹਦੇ ਲੈਣੇ।
ਸਰ, ਡੀਸੀਪੀ ਸਾਹਿਬ ਦੱਸ ਕੇ ਦੋ ਹਜ਼ਾਰ ਰੁਪਇਆ ਰੈਂਟ, ਉਹ 'ਚ ਪੰਤਾਲੀ ਹਜ਼ਾਰ ਕਿਉਂ ਮੰਗਿਆ ਰੈਂਟ?
ਯਾਨੀ ਕਿ ਕਰੀਬਨ ਵੀਹ ਦੁਕਾਨਾਂ ਦਾ ਨੌ ਲੱਖ ਰੁਪਈਆ ਲੱਗ ਜਾਊਗਾ।
ਇਹ ਨਹੀਂ, ਇਹ ਤੁਸੀਂ ਨਾ ਡੀਸੀਪੀ ਸਾਹਿਬ ਨੂੰ, ਉਹਨਾਂ ਨੂੰ ਪਤਾ ਹੋਣਾ ਇਸ ਬਾਰੇ ਦੇ ਵਿੱਚ, ਲੇਕਿਨ ਇਸ ਬਾਰੇ ਸਾਨੂੰ ਕੋਈ ਐਸੀ ਨੌਲੇਜ ਨਹੀਂ।
ਨਹੀਂ, ਤੁਹਾਡੇ ਹਿਸਾਬ ਨਾਲ ਰੈਂਟ ਕਿੰਨਾ ਹੈ?
ਕਿਹੜਾ
ਤੁਹਾਡੇ ਹਿਸਾਬ ਨਾਲ ਰੈਂਟ ਕਿੰਨਾ ਹੈ?
ਰੈਂਟ ਦੇ? ਦੇਖੋ, ਦੁਕਾਨਦਾਰ ਜਿਹੜੇ ਜਿਹੜੇ ਬੰਦੇ ਆ, ਉਹਦੇ ਪੈਸੇ ਲੱਗਣੇ ਆ। ਠੇਕੇਦਾਰ ਨੇ ਜੋ ਕਹੇਗਾ, ਉਹਨੂੰ ਪੈਸੇ ਉਹਨੂੰ ਦੇਣੇ ਹੀ ਪੈਣੇ।
ਸਰ, ਕੀ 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 ਰੈਂਟ ਦਿੱਤਾ ਜਾ ਰਿਹਾ?
ਕੀ ਕੋਸਟ ਕੀ ਹੈ?
ਨਹੀਂ, ਹਾਲੇ ਤੱਕ ਅਸੀਂ ਕੁਛ ਨਹੀਂ ਦਿੱਤੇ ਪੈਸੇ। ਪੈਸੇ ਬਾਰੇ ਪੈਸੇ ਬਾਰੇ ਮੈਨੂੰ ਕੋਈ ਇਹਦੀ
ਹਾਂਜੀ,
ਨਹੀਂ, ਇੰਨੀ ਚਿਰ ਤੋਂ ਤੁਸੀਂ ਕੰਮ ਕਰਦੇ, ਪਤਾ ਹੋਵੇ ਕਿੰਨੀ ਕੁ ਕਾਸਟ, ਕਿੰਨੀ ਕੁ ਮੈਜਰਮੈਂਟ ਹੋਣੀ ਹੈ?
ਨੌਲੇਜ ਨਹੀਂ। ਨਹੀਂ ਨਹੀਂ, ਹਾਲੇ ਇਸ ਬਾਰੇ ਕੋਈ ਅਸੀਂ ਰੇਟ ਨਹੀਂ ਕੱਢਿਆ ਕੋਈ ਵੀ।
ਨਾ ਰੇਟ ਆਇਆ, ਨਾ ਕੋਈ ਰੇਟ ਵੀ ਦਿੱਤਾ ਗਿਆ।
ਨਹੀਂ, ਇਹ ਤਾਂ ਤੁਹਾਨੂੰ ਪਤਾ ਹੁੰਦਾ, ਤੁਹਾਡੇ ਕੋਲ ਫਾਰਮ ਫਿਲ ਕਰਾਏ ਜਾਂਦੇ, ਫੀਸ ਤੁਸੀਂ ਜਮ੍ਹਾਂ ਕਰਾ ਰਹੇ ਹੋ, ਤੁਹਾਨੂੰ ਇਹਨਾਂ ਨਹੀਂ ਪਤਾ ਫੀਸ ਕਿੰਨੀ ਹੈ?
ਨਹੀਂ, ਜਿਹੜੇ ਜਿਹੜੇ ਫੀ ਜਿਹੜੇ ਫੀਸਾਂ ਦੇ ਪੈਸੇ, ਉਹ ਫੀਸਾਂ ਦੇ ਪੈਸੇ ਤੇ ਦੇਖੋ ਇਕੱਠੇ ਕਰਕੇ ਦੇ।
ਸਰ, ਕਿੰਨੀ ਕੀ ਫੀਸ ਹੈ, ਰੈਂਟ ਕੀ ਹੈ?
ਕਿਹੜੀ? ਨਹੀਂ, ਮੈਂ ਕਾਰਪੋਰੇਸ਼ਨ ਦਾ ਰੈਂਟ ਅਸੀਂ ਉਹ ਜਿੰਨੇ ਦਿਨ ਕੰਮ ਕਰਾਂਗੇ, ਉਹਨੇ ਦਿਨ ਉਹਨਾਂ ਨੂੰ ਰੈਂਟ ਦਾਂਗੇ।
ਕਾਰਪੋਰੇਸ਼ਨ ਨੂੰ ਕੀ ਰੈਂਟ ਜਾ ਰਿਹਾ ਉੱਥੋਂ? ਸਰ, ਕੀ ਰੈਂਟ ਕੀ ਹੈ?
ਜੋ ਰੈਂਟ ਉਹਨਾਂ ਦਾ ਬਣਦਾ ਅਸੀਂ ਦਿੰਦੇ ਹਾਂ ਉਹਨਾਂ ਨੂੰ, ਅਸੀਂ ਕਿਹੜੀ ਗੱਲ।
ਸਰ, ਕੀ ਰੈਂਟ ਹੈ?
ਉਹ ਕਾਰਪੋਰੇਸ਼ਨ ਨੇ ਪਤਾ ਵੀ, ਕਾਰਪੋਰੇਸ਼ਨ ਨੂੰ ਪਤਾ ਕੀ ਰੈਂਟ ਲੈਣਾ ਸੀ।
ਹਜ਼ਾਰ ਹੈ, ਦੋ ਹਜ਼ਾਰ ਹੈ, ਤਿੰਨ ਹਜ਼ਾਰ, ਚਾਰ ਹਜ਼ਾਰ? ਤੁਸੀਂ ਦੇ ਰਹੇ ਹੋ ਸਰ ਰੈਂਟ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ।
ਨਹੀਂ, ਹਲੇ ਦਿੱਤਾ ਹੀ ਨਹੀਂ ਹਲੇ। ਜਿਹੜੇ ਕਾਰਪੋਰੇਸ਼ਨ ਆਏਗਾ, ਕਾਰਪੋਰੇਸ਼ਨ ਨੂੰ ਦਿੱਤੀ ਜਾਏਗੀ।
ਪਿਛਲੀ ਵਾਰੀ ਪਿਛਲੀ ਵਾਰੀ ਕਿੰਨਾ ਦਿੱਤਾ ਸੀ? ਪਿਛਲੇ ਸਾਲ ਕਿੰਨਾ ਦਿੱਤਾ?
ਉਹ ਸਾਡੇ ਕੈਸ਼ੀਅਰ ਨੂੰ ਪਤਾ ਹੁੰਦਾ, ਜਿਹੜਾ ਕੈਸ਼ੀਅਰ ਜਮ੍ਹਾਂ ਕਰਾਉਂਦੇ ਆ, ਸਾਨੂੰ ਨਹੀਂ ਪਤਾ।
ਕੌਣ ਨੇ ਕੈਸ਼ੀਅਰ ਤੁਹਾਡੇ?
ਹਾਂਜੀ, ਦੋ ਤਿੰਨ ਬੰਦੇ ਰੱਖੇ ਦੇ ਆ ਜਿਹਨਾਂ ਕੈਸ਼ ਕਰਕੇ ਤੇ ਉਹਨਾਂ ਨੂੰ ਸਮਾਨ ਮੈਂ ਕਰ ਲੈਣਾ ਤੇ
ਕੌਣ ਨੇ ਕੈਸ਼ੀਅਰ?
ਯਾਨੀ ਕਿ ਜਦੋਂ ਇਹ ਮਾਰਕੀਟ ਲੱਗਦੀ, ਮਾਰਕੀਟ ਖਤਮ ਹੋ ਜਾਂਦੀ ਦੀਵਾਲੀਆਂ ਬਾਅਦ, ਕੋਈ ਹਿਸਾਬ ਕਿਤਾਬ ਨਹੀਂ ਲੈਂਦੇ ਕੈਸ਼ੀਅਰ ਕੋਲੋਂ?
ਕਰਨਾ। ਹਾਂਜੀ,
ਕੈਸ਼ੀਅਰ ਕੋਲੋਂ ਕੋਈ ਹਿਸਾਬ ਕਿਤਾਬ ਨਹੀਂ ਲੈਂਦੇ?
ਸਭ ਕੁਛ ਹੁੰਦਾ।
ਸਰ, ਐਕਸਟਰਨਲ ਸਟੋਰੇਜ ਦੀ ਕਿੱਦਾਂ ਸਪੇਸ ਰੱਖੋਗੇ?
ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂਜੀ,
ਐਕਸਟਰਾ ਮਾਲ ਜਿਹੜਾ ਪਿਆ ਹੁੰਦਾ ਐਕਸਟਰਨਲ ਸਟੋਰੇਜ ਕੀ ਉਧਰ ਹੀ ਰੱਖੋਗੇ ਕਿ ਕਿਸੇ ਗਰਾਊਂਡ 'ਚ ਰੱਖੋਗੇ?
ਕੀ ਜੀ, ਮਾਲ ਬਚਦਾ ਹੀ ਨਹੀਂ ਜੀ। ਮਾਲ ਹੀ ਥੋੜ੍ਹਾ ਥੋੜ੍ਹਾ ਖਰੀਦਿਆ ਜਾਂਦਾ, ਜਿੰਨਾ ਕਿ ਆਪਣਾ ਦੀਵਾਲੀ ਸਾਰਿਆਂ ਦੀ ਦੀਵਾਲੀ ਜਿਹੜੀ ਅੱਛੀ ਲੱਗੇ ਔਰ ਸਾਰੇ Jalandhar ਸ਼ਹਿਰ ਦੇ ਵਿੱਚ ਪਟਾਕਾ ਹੋ ਜਾਵੇ। ਸਾਡੀ ਵੀ ਆਹੀ ਖੁਆਇਸ਼ ਹੈ ਕਿ ਕੋਈ ਵੀ ਦੁਕਾਨ, ਕੋਈ ਵੀ ਘਰ, ਕੋਈ ਵੀ ਪਰਿਵਾਰ ਇਹ ਦੀਵਾਲੀ ਦਾ ਜਿਹੜਾ ਐਡਾ ਵੱਡਾ ਤਿਉਹਾਰ ਹੈ, ਉਸ ਤੋਂ ਵੰਚਿਤ ਨਾ ਰਹੇ। ਅਸੀਂ ਕਹਿੰਦੇ ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ ਤੇ ਖੁਸ਼ਹਾਲ ਵਪਾਰੀ ਵੀ ਜਿਹੜੇ ਆਏ ਆ, ਖੁਸ਼ਹਾਲ ਹੋ ਕੇ ਇੱਥੋਂ ਜਾਣ ਨਿਕਲਣ। ਇਹੀ ਸਾਨੂੰ ਪਰਮਾਤਮਾ, ਪਰਮਾਤਮਾ ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਖੁਸ਼ਹਾਲ ਹੋ ਕੇ ਹੀ ਰਹਿਣ ਔਰ ਖੁਸ਼ਹਾਲ ਹੋ ਕੇ ਜਾਣ ਔਰ ਲੋਕੀ ਆਪਣੇ ਘਰਾਂ 'ਚ ਖੁਸ਼ੀਆਂ ਨਾਲ ਪਟਾਕੇ ਦਸ ਤੋਂ ਲੈ ਕੇ ਜਿਹੜੇ ਨੌ ਤੋਂ ਦਸ ਜੋ ਪ੍ਰਸ਼ਾਸਨ ਕਰੇਗੀ, ਉਸ ਹਿਸਾਬ ਨਾਲ ਪਟਾਕੇ ਚਲਾਉਣ।
ਤੁਹਾਡੇ ਵੱਲੋਂ ਜਿਹੜਾ license ਨੂੰ ਲੈ ਕੇ ਇੱਕ ਡਰਾਅ ਕੱਢੇ ਗਏ ਨੇ, ਕਿੰਨੇ ਲੋਕਾਂ ਦੇ ਡਰਾਅ ਕੱਢੇ ਗਏ ਤੇ ਕਿੰਨੇ ਲੋਕਾਂ ਦੀ ਪਰਚੀਆਂ ਪਈਆਂ ਗਈਆਂ?
ਅ, ਦੇਖੋ, ਇਹ ਜਿਹੜਾ ਅੱਜ ਅਸੀਂ ਅ, ਤਿਉਹਾਰਾਂ ਦੇ ਮੱਦੇਨਜ਼ਰ ਜਿਹੜੇ ਅ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ, ਉਹਦੇ ਅਕੋਰਡਿੰਗ ਅਸੀਂ ਅੱਜ ਇੱਕ ਲੱਕੀ ਡਰਾਅ ਕੱਢਿਆ, ਜਿਹਦੇ ਵਿੱਚ ਸਾਡੇ ਕੋਲ ਇੱਕ ਸੌ ਛੱਬੀ ਐਪਲੀਕੇਸ਼ਨ ਰਿਸੀਵ ਹੋਈਆਂ ਸੀ ਤੇ ਉਹਦੇ ਵਿੱਚੋਂ ਅ, ਜਿਹੜਾ ਵੀਹ ਪਰਸੈਂਟ ਅਸੀਂ ਕੱਢਣਾ ਹੁੰਦਾ, ਤਾਂ ਵੀਹ ਲਾਇਸੈਂਸਿਸ ਜਿਹੜੇ ਟੈਂਪਰੇਰੀ ਫਾਇਰ ਕ੍ਰੈਕਰ ਲਾਇਸੈਂਸਿਸ ਹੈ, ਉਹ ਅਸੀਂ ਅੱਜ ਉਹਨਾਂ ਦਾ ਲੱਕੀ ਡਰਾਅ ਕੱਢਿਆ ਜੀ।
ਸਰ, license ਦੀ ਅ, ਕਿੰਨੀ ਅ, ਕੀ ਉਹਦੇ ਚਾਰਜੇਸ ਸੀਗੇ license ਦੇ, ਔਰ ਖਾਸ ਕਰ ਅਗਰ ਗੱਲ ਕੀਤੀ ਜਾਵੇ ਅਗਰ ਸ਼ਾਪ ਸਾਈਜ਼ ਦੀ ਜਾਂ ਸ਼ਾਪ ਕਾਊਂਟਰ ਬਾਰੇ, ਪਾਰਟੀਸ਼ਨ ਬਾਰੇ, ਉਸ ਬਾਰੇ ਦੱਸ।
ਅ, ਇਹਦੇ ਵਿੱਚ ਜੀ ਇਸ ਵਾਰੀ ਅਸੀਂ ਜਿਹੜਾ ਹਮੇਸ਼ਾ ਦੀ ਤਰ੍ਹਾਂ ਬਲਟਨ ਪਾਰਕ ਚੂਜ਼ ਕੀਤਾ because ਉਹ ਖੁੱਲੀ ਜਗ੍ਹਾ ਹੈਗੀ ਹੈ। ਸੋ ਉੱਥੇ ਅ, ਜਿਹੜੀਆਂ ਸ਼ਾਪ ਸੈਟਅਪ ਹੋਣਗੀਆਂ ਤੇ ਉੱਥੇ ਸੰਬੰਧੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੈ ਜਾਂ ਅ, ਜਿਹੜਾ ਫਾਇਰ ਡਿਪਾਰਟਮੈਂਟ ਹੈ ਜਾਂ ਜਿਹੜੇ ਮੈਡੀਕਲ ਫੈਸਿਲਿਟੀਜ਼ ਹੈਗੀਆਂ ਨੇ, ਉਹ ਅਕੋਰਡਿੰਗ ਟੂ ਜਿਹੜੀ ਸਾਡੇ ਕੋਲ ਗਾਈਡਲਾਈਨਸ ਆਈਆਂ ਹੋਈਆਂ ਨੇ, ਉਹਦੇ ਅਕੋਰਡਿੰਗ ਹੀ ਸਾਰੇ ਅਸੀਂ ਡਿਪਲੋਏ ਕਰਾਂਗੇ।
ਸਰ, ਕੀ
ਕਿੰਨੇ ਬਾਈ ਕਿੰਨੇ ਦੀ ਦੁਕਾਨ ਹੋਏਗੀ?
ਜਿਹੜੀ ਦੁਕਾਨ ਦਾ ਸਾਈਜ਼ ਹੈਗਾ ਜੀ, ਉਹ ਇਹਦੇ ਵਿੱਚ ਮੈਂਸ਼ਨ ਨਹੀਂ ਹੈ ਜਿਹੜਾ ਗਾਈਡਲਾਈਨ ਹੈ, ਬਟ ਅਸੀਂ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਉੱਥੇ ਪ੍ਰੋਪਰ ਪੀਸੀਆਰ ਵਗੈਰਾ ਡਿਪਲੋਏ ਕਰਾਂਗੇ ਤੇ ਜਿਹੜਾ ਤਿੰਨ ਤਿੰਨ ਮੀਟਰ ਦਾ ਗੈਪ ਹੈਗਾ, ਉਹਨੂੰ ਅਸੀਂ ਫੋਲੋ ਕਰਵਾਵਾਂਗੇ।
ਸਰ, ਰੈਂਟ ਕੀ ਹੋਏਗਾ ਦੁਕਾਨ ਦਾ?
ਸਰ, ਇੱਕ ਦੁਕਾਨ 'ਚ ਇੱਕ ਹੀ ਲਾਈ ਇੱਕ license ਇੱਕ ਹੀ ਦੁਕਾਨ
ਹਾਂਜੀ,
ਦੁਕਾਨ ਦਾ ਰੈਂਟ ਕੀ ਹੈ?
ਹੋਊਗੀ ਜਾਂ ਐਕਸਟਰਾ ਹੋਊਗੀ?
ਦੁਕਾਨ ਦਾ ਜਿਹੜਾ ਕਾਰਪੋਰੇਸ਼ਨ ਨੇ ਜਿਹੜੀ ਫੀਸ ਭਰਾਣੀ ਹੈ, ਉਹ I think ਇਹਦੇ ਵਿੱਚ ਲਿਖੀ ਹੋਈ ਹੈ, ਉਹ ਇੱਕ ਹਜ਼ਾਰ ਦੋ ਹਜ਼ਾਰ ਰੁਪੀਸ ਹੈਗੀ ਹੈ ਜੀ।
ਅੱਛਾ ਜੀ।
ਕਾਰਪੋਰੇਸ਼ਨ ਦੀ ਹੈ ਤੇ ਦੋ ਹਜ਼ਾਰ ਰੁਪੀਸ ਕਾਰਪੋਰੇਸ਼ਨ ਦੀ ਹੈਗੀ ਹੈ ਜੀ ਫੀਸ।
ਹਾਂ, ਮਤਲਬ ਟੋਟਲ ਰੈਂਟ ਕਿੰਨਾ ਹੋਇਆ ਦੁਕਾਨ ਦਾ?
ਦੋ ਹਜ਼ਾਰ ਰੁਪੀਸ ਹੈਗਾ ਜੀ।
ਦੋ ਹਜ਼ਾਰ ਰੁਪੀਸ ਹੈ।
ਜੀ ਜੀ
ਸਰ, ਇੱਕ license ਤੇ ਇੱਕ ਹੀ ਦੁਕਾਨ ਹੋਏਗੀ?
ਬਿਲਕੁਲ ਬਿਲਕੁਲ।
ਸਰ।
ਸਰ, ਪੰਜ ਪੰਜ ਹੋਊਗੀ।
ਜ਼ਿਆਦਾ
ਪੰਜ ਪੰਜ ਛੇ ਛੇ ਦੁਕਾਨਾਂ ਹੁੰਦੀਆਂ।
ਜਿਹੜੇ ਸਾਡੇ ਸਾਡੇ ਵੱਲੋਂ ਆਲਰੇਡੀ ਇਸ ਪ੍ਰਕਿਰਿਆ ਤੋਂ ਪਹਿਲਾਂ ਹੀ ਅ, ਜੇ ਤੁਸੀਂ ਦੇਖਿਆ ਹੋਵੇਗਾ ਤਾਂ ਇੱਕ ਸੌ ਚੁਤਾਲੀ ਦੇ ਪ੍ਰੋਹਿਬਿਟਰੀ ਆਰਡਰ ਜਾਰੀ ਕਰ ਦਿੱਤੇ ਗਏ ਹੈ। ਜੇ ਕੋਈ ਵੀ ਵਾਇਲੇਸ਼ਨ ਹੋਊਗੀ, ਕੋਈ ਇਲੀਗਲ ਸਟੋਰਿੰਗ ਹੋਊਗੀ ਜਾਂ ਇਲੀਗਲ ਕਿਤੇ ਕੋਈ ਇਸ ਤਰ੍ਹਾਂ ਦੀ ਸਾਡੇ ਨੌਲੇਜ ਆਊਗੀ, ਤਾਂ immediately F I R.
Sir, ਇੱਕ ਦੁਕਾਨ ਦਾ ਮਤਲਬ ਇੱਕ ਦੁਕਾਨ ਜਾਂ ਇੱਕ ਦੁਕਾਨ ਦੇ ਅੰਦਰ ਕਾਊਂਟਰ ਪੰਜ ਲੱਗਣਗੇ ਕੈਸ਼ ਦੇ?
ਨਹੀਂ, ਦੇਖੋ, ਉਹ ਤਾਂ ਆਪਣੀ ਇੰਟਰਪ੍ਰੀਟੇਸ਼ਨ ਹੈ ਜੀ, ਆਪਾਂ ਜਿਵੇਂ ਮਰਜ਼ੀ ਕਰ ਲਈਏ, ਬਟ ਇੱਕ ਦੁਕਾਨ ਦਾ ਮਤਲਬ ਇੱਕ ਦੁਕਾਨ ਹੈ। ਜੇ ਉੱਥੇ ਅਸੀਂ ਅੱਜ ਵੀਹ ਸ਼ਾਪਸ ਨੂੰ license ਜਾਰੀ ਕੀਤੇ ਤਾਂ ਉੱਥੇ ਵੀਹ ਬਕਾਇਦਾ ਵੀਹ ਦੁਕਾਨਾਂ ਹੀ ਹੋਣਗੀਆਂ ਤੇ ਉਹ ਆਪਣਾ ਆਪਣਾ ਡਿਸਪਲੇ ਕਰਨਗੇ।
ਪਾਰਟੀਸ਼ਨ ਕਰਕੇ, ਪਾਰਟੀਸ਼ਨ।
ਨਹੀਂ, ਅੱਛਾ, ਪਾਰਟੀਸ਼ਨ ਕਰਕੇ ਜਾਂ ਫਿਰ ਅਲੱਗ ਅਲੱਗ
ਪਾਰਟੀਸ਼ਨ ਕਰ ਸਕਦੇ ਆ
ਨਹੀਂ, ਪਾਰਟੀਸ਼ਨ ਕਿਵੇਂ ਮਤਲਬ?
ਇੱਕ ਇੱਕ ਦੇ ਵਿੱਚ ਹੈ?
ਦੁਕਾਨ ਦੇ ਅੰਦਰ ਜਿੱਦਾਂ ਕਿੰਨੇ ਬਾਈ ਕਿੰਨੇ ਦੀ?
ਸਰ, ਇਨ ਆਊਟ ਜਿਹੜੀ ਐਂਟਰੀ ਹੋਏਗੀ, ਕਾਊਂਟਰ ਉਹਦੇ ਚ ਕਿੰਨੇ ਹੋਣਗੇ
ਨਹੀਂ, ਦੇਖੋ ਕਾਊਂਟਰ ਇੱਕ ਜੇ ਦੁਕਾਨ ਹੈ ਤਾਂ ਇੱਕ ਹੀ ਕਾਊਂਟਰ ਹੋਊਗਾ ਜੀ।
ਤੇ ਇਨ ਆਊਟ ਦੀ ਐਂਟਰੀ ਕਿੰਨੀਆਂ ਹੋਣਗੀਆਂ?
ਇਨ ਆਊਟ ਦੀਆਂ ਕਿਵੇਂ ਮਤਲਬ, ਮੈਂ ਸਮਝਿਆ ਨਹੀਂ।
ਅਗਰ ਇੱਕ ਐਗਜ਼ਿਟ ਹੁੰਦਾ, ਇੱਕ ਇਨ
ਸਰ, ਅਗਰ ਇੱਕ ਹੀ ਦੁਕਾਨ
ਨਹੀਂ, ਆਉਣ ਜਾਣ ਦਾ
ਹੁੰਦਾ ਹੈਗਾ।
ਇੱਕ ਹੀ ਦੁਕਾਨ ਹੁੰਦੀ ਹੈ ਤਾਂ ਤੁਸੀਂ ਐਕਸ਼ਨ
ਕਿਹੜਾ ਰਾਸਤਾ ਇੱਕ ਹੀ ਹੋਵੇ?
ਨਹੀਂ, ਦੇਖੋ ਦੇਖੋ ਯਾਰ, ਉਹਦੇ ਵਿੱਚ ਸਿੰਪਲ ਇਹ ਗੱਲ ਹੈ ਕਿ ਜਿਹੜਾ ਬਲਟਨ ਪਾਰਕ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਉਹ ਕਾਫੀ ਖੁੱਲਾ ਏਰੀਆ ਹੈ। ਉਹਦੇ ਵਿੱਚ ਆਪਾਂ ਵੀਹ ਸ਼ਾਪ ਸੈਟਅਪ ਕਰਨੀਆਂ ਨੇ। ਵੀਹ ਸ਼ਾਪ ਸੈਟਅਪ ਕਰਕੇ ਤੇ ਵਿੱਚ ਗੈਪ ਵੀ ਹੋਣਾ ਚਾਹੀਦਾ ਹੈ, ਕਿਉਂਕਿ ਸੇਫਟੀ ਇਹਦੇ ਵਿੱਚ ਸਭ ਤੋਂ ਜਿਹੜਾ ਸਾਡਾ ਇਹ ਸਾਰਾ ਪ੍ਰੋਸੈਸ ਕਰਨ ਦਾ ਅ, ਜਿਹੜਾ ਅ, ਮ- ਮਕਸਦ ਹੈ, ਉਹ ਸੇਫਟੀ ਨੂੰ ਮੇਨਟੇਨ ਕਰਨਾ ਹੈ, ਤੇ ਉਸ ਕਾਰਨ ਹੀ ਅਸੀਂ ਜਿਹੜਾ ਤਿੰਨ ਤਿੰਨ ਮੀਟਰ ਦਾ ਗੈਪ ਵੀ ਰੱਖਾਂਗੇ, ਉੱਪਰ ਪ੍ਰੋਪਰ ਜਿਹੜਾ license ਹੋਲਡਰ ਹੈ ਉਹਦਾ ਡਿਸਪਲੇ ਵੀ ਹੋਊਗਾ ਤੇ ਨਾਲ ਸਾਡੀ ਪੀਸੀਆਰ ਗੱਡੀਆਂ ਵੀ ਲੱਗਣਗੀਆਂ, ਨਾਲ ਜਿਹੜੇ ਕੰਸਰਨਡ ਬਾਕੀ ਸਿਵਲ ਦੇ ਮਹਿਕਮੇ ਹੈਗੇ ਨੇ, ਉਹ ਵੀ ਆਪਣੇ ਵੱਲੋਂ ਪੂਰੇ ਪ੍ਰੀਕਾਸ਼ਨ
ਸਰ, ਐਸਸੀ ਦੇ ਐਸਸੀ ਦੇ ਆਰਡਰ ਨੇ ਗ੍ਰੀਨ crackers ਨੂੰ ਲੈ ਕੇ, ਤੇ
ਮਤਲਬ ਕਿ ਇੱਕ ਇੱਕ
ਹਾਂਜੀ।
ਜਿਹੜੇ ਨਾਨ ਗ੍ਰੀਨ crackers ਨੇ ਉਹਨੂੰ ਕਿਵੇਂ ਆਇਡੈਂਟੀਫਾਈ ਕਰੋਗੇ?
ਜਿਹੜੇ ਦੇਖੋ, ਉਹਦੇ ਵਿੱਚ ਉੱਪਰ ਲਿਖਿਆ ਹੁੰਦਾ, ਜਿਹੜੇ ਹੈਵੀ ਮੈਟਲ ਹੁੰਦੇ ਨੇ ਨਾ ਜੀ, ਜਿਵੇਂ ਬੇਰੀਅਮ ਹੈ, ਕ੍ਰੋਮੀਅਮ ਸਾਲਟਸ ਵਾਲੇ ਵੈਪਨ, ਜਿਹੜੇ ਇਹ ਹੁੰਦੇ ਨੇ ਆਪਣੇ ਫਾਇਰ crackers, ਉਹ ਜੇ ਕੋਈ ਵੀ ਉਹ ਯੂਜ਼ ਹੁੰਦੇ ਹੋਏ ਤੇ ਉਹਦੇ ਵਿੱਚ ਅਸੀਂ ਕਾਰਵਾਈ ਕਰਾਂਗੇ। ਉਹਦੇ ਵਿੱਚ ਲਿਖਿਆ ਹੁੰਦਾ,
ਸਰ, ਕਿਵੇਂ ਆਇਡੈਂਟੀਫਾਈ ਕੀਤਾ ਕਿਵੇਂ ਕੀਤਾ ਜਾਏਗਾ?
ਉਹਦੇ ਉੱਪਰ ਲਿਖਿਆ ਹੁੰਦਾ ਜੀ, ਜਿਹੜੇ ਜਦੋਂ ਕੋਈ ਵੀ ਮੈਨੂਫੈਕਚਰਿੰਗ ਕੰਪਨੀ ਬਣਾਉਂਦੀ ਹੈ crackers.
ਪਿਛਲੇ ਸਾਲ ਵੀ ਜਿਹੜਾ ਦੇਸੀ ਪਟਾਕਾ ਬਹੁਤ ਵਿਕਿਆ ਹੈਗਾ ਆ ਔਰ ਇੱਕ ਜਗ੍ਹਾ ਤੇ ਬਲਾਸਟ ਵੀ ਹੋਇਆ ਜਿੱਥੇ ਕਾਫੀ ਚਾਈਨੀਜ਼ ਪਟਾਕਾ ਵੀ ਮਿਲਿਆ ਸੀਗਾ।
ਜੀ।
ਉਹ ਜਦੋਂ ਇਸ ਤਰ੍ਹਾਂ ਦੇ ਇਨਸੀਡੈਂਟ ਹੋ ਜਾਂਦੇ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਵਾ, ਉਸ ਤੋਂ ਪਹਿਲਾਂ ਕਿਉਂ ਨਹੀਂ?
ਉਹਦੇ ਉਹਦੇ ਵਿੱਚ ਉਹਦੇ ਵਿੱਚ ਇਹ ਹੈ ਜੀ ਵੀ ਜਦੋਂ ਵੀ ਕੋਈ ਇਹੋ ਜਿਹੀ ਸਾਡੇ ਨੋਟਿਸ ਆਊਗੀ, ਜੇ ਸਾਡੇ ਕਿ- ਕਿਤੇ ਵੀ ਸਾਡੇ ਸਾ- ਸਾਡੀਆਂ ਅਸੀਂ ਸਪੈਸ਼ਲ ਟੀਮਸ ਵੀ ਡਿਪਲੋਏ ਕੀਤੀਆਂ ਹੋਈਆਂ ਨੇ ਆਲਰੇਡੀ, ਤੇ ਅਸੀਂ ਪਿੱਛੇ ਜੇ ਅ, ਤੁਹਾਨੂੰ ਸ਼ਾਇਦ ਪਤਾ ਹੋਏ, ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਕੀਤਾ ਸੀ, ਉੱਥੇ ਵੀ ਸਾਡੇ ਕੋਲ ਰਿਕਵਰੀ ਹੋਈ ਸੀ।
ਜੀ ਜੀ
ਅਸੀਂ ਐਫ ਆਈ ਆਰ ਲਾਂਚ ਕੀਤੀ ਸੀ ਐਕਸਪਲੋਸਿਵ ਐਕਟ ਦੇ ਅੰਡਰ। ਜੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਤੇ ਅਸੀਂ ਅ, ਉਹ ਤੋਂ ਅ, ਕਾਨੂੰਨ ਮੁਤਾਬਕ ਅਸੀਂ ਡੈਫੀਨੇਟਲੀ ਐਕਸ਼ਨ ਲਵਾਂਗੇ, ਸਟ੍ਰਿਕਟ ਐਕਸ਼ਨ ਲਵਾਂਗੇ।
ਵੀਹ ਵੀਹ ਦੁਕਾਨਾਂ ਨੂੰ ਵੀਹ ਦੁਕਾਨਾਂ ਨੂੰ license, ਵੀਹ ਵੀਹ ਦੁਕਾਨਾਂ ਨੂੰ license ਤਾਂ ਦੇ ਦਿੱਤੇ ਆ।
ਇੱਕ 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 ਕਰ ਜੀ।
ਟਾਈਮਿੰਗ ਕੀ ਹੈ ਇਹਨਾਂ ਦਾ?
ਅ, ਕਿਹਨਾਂ ਦਾ?
ਜਿਹੜੀ ਦੁਕਾਨ ਤੁਸੀਂ ਅਲਾਉਡ ਕਰ ਰਹੇ ਹੋ, ਦੁਕਾਨ ਜਿਹੜੀ ਦੁਕਾਨਾਂ ਨਾਲ ਆ ਰਹੇ, ਉਹਨਾਂ ਦਾ ਟਾਈਮਿੰਗ ਕੀ ਹੋਏਗਾ?
ਜੀ, ਟਾਈਮਿੰਗ ਇਹਨਾਂ ਦਾ ਜੀ ਨਾਰਮਲ ਸਵੇਰੇ ਲੈ ਕੇ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ, ਬਾਰਾਂ ਆਵਰਸ।
ਸਰ, ਰਾਤ ਬਾਰਾਂ ਵਜੇ ਦੁਕਾਨਾਂ ਖੁੱਲੀਆਂ ਰਹਿੰਦੀਆਂ।
ਸਰ, ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਰੁਪਇਆ ਜਿਹੜਾ ਕਿਰਾਇਆ ਹੈ।
ਨਹੀਂ, ਉਹ that that ਉਹਦੇ ਉਹਦੇ ਇੱਕ
sir sir
ਮਿੰਟ ਸੁਣ ਲੈਣ।
ਮਿੰਟ, ਉਹਦੇ ਜਿਹੜੇ ਹੈਗੇ ਨੇ ਉਹ ਸੈਪਰੇਟ ਇੱਕ ਸੌ ਚੁਤਾਲੀ ਦੇ ਆਰਡਰ ਇਸ਼ੂ ਹੋਣਗੇ
ਸਰ, ਦੋ ਹਜ਼ਾਰ ਰੁਪਏ ਤੁਸੀਂ ਕਿਰਾਇਆ ਕਹਿ ਰਹੇ ਹੋ, ਜਿਨ੍ਹਾਂ ਦੇ ਹੀ ਮੈਸੇਜ ਹੈ ਪੰਤਾਲੀ ਹਜ਼ਾਰ ਰੁਪਏ ਮੰਗਿਆ ਜਾ ਰਿਹਾ ਹੈ, ਜਿਨ੍ਹਾਂ ਨੇ ਉੱਥੇ ਸ਼ਾਪ ਲੈਣੀ ਹੈ ਫੋਰ ਕਹਿੰਦੇ ਹਰ ਸਾਲ ਦੀ ਤਰ੍ਹਾਂ, ਠੀਕ ਹੈ, ਆਧਾਰ ਕਾਰਡ, ਚਾਰ ਫੋਟੋਜ਼ ਚਾਹੀਦੀਆਂ ਹੈਗੀਆਂ, ਪੇਮੈਂਟ ਤੇ ਕਿਹਨਾਂ ਨੂੰ ਦੇਣੀ ਹੈ ਸਰ?
ਜੀ। ਹਾਂ, ਨਹੀਂ,
ਸੁਣ ਲਓ, ਪੇਮੈਂਟ ਕਿਹਨਾਂ ਨੂੰ ਦੇਣੀ, ਉਹਨਾਂ ਦਾ ਬਕਾਇਦਾ ਨਾਮ, ਮੋਬਾਈਲ ਨੰਬਰ ਹੈ। ਤੁਸੀਂ ਦੋ ਹਜ਼ਾਰ ਦੱਸ ਰਹੇ ਹੋ, ਪੰਤਾਲੀ ਹਜ਼ਾਰ ਰੁਪਏ ਦੇ ਕਿਵੇਂ ਫੇਰ?
ਦੇਖੋ ਤੁਹਾਡੇ ਦੇਖੋ, ਇਹਦੇ ਵਿੱਚ ਇਹ ਹੈ ਜੀ, ਥੋੜੀ ਸਾਰੇ ਤੁਸੀਂ ਇੱਥੇ ਅਵੇਲੇਬਲ ਸੀਗੇ ਅੱਜ ਤੇ ਆਪਾਂ ਸਾਰਿਆਂ ਨੇ ਬੜਾ ਇੱਕ ਟਰਾਂਸਪੇਰੈਂਟ ਤਰੀਕੇ ਨਾਲ, ਈਵਨ ਜਿਹੜੇ ਪਾਰਟਿਸਪੈਂਟ ਸੀਗੇ, ਜਿਹੜੇ ਸਾਰੀ ਆਡੀਅੰਸ ਸੀ, ਮੀਡੀਆ ਦੇ ਪਰਸਨ ਸੀਗੇ, ਉਹਨਾਂ ਤੋਂ ਅਸੀਂ ਅੱਜ ਡਰਾਅ ਕਢਵਾਇਆ ਹੈ। ਜਿਹੜੀ ਇਹ ਫੀਸ ਹੈਗੀ ਹੈ, ਇਹ ਦੂਜੇ ਮਹਿਕਮੇ ਨੇ ਭਰਾਣੀ ਹੈ। We are just the issuing authority.
ਪਰ ਸਰ, ਹਰ ਸਾਲ ਹਰ ਸਾਲ ਕਾਰਪੋਰੇਸ਼ਨ ਵੀ ਇੱਥੇ ਹੁੰਦੀ ਸੀ, ਉਹਨਾਂ ਤੋਂ ਅਸੀਂ ਪੁੱਛਦਾ ਵੀ ਸੀਗਾ ਕਿਉਂਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ।
ਅਸੀਂ ਜੀ ਜੀ
ਤੁਸੀਂ ਕਹਿ ਰਹੇ ਹੋ ਐਸ ਪਰ ਜਿਹੜੀ ਗਾਈਡਲਾਈਨਸ ਆਈ, ਹੁਣ ਗਾਈਡਲਾਈਨ ਤੁਹਾਨੂੰ ਵੀ ਨਹੀਂ ਪਤਾ ਕਿ ਕੀ ਕਿੰਨੇ ਬਾਏ ਕਿੰਨੇ ਬਾਏ ਕਿੰਨੇ ਤੇ ਦੁਕਾਨਾਂ ਆ, ਕਿੰਨੀ ਕਿੱਦਾਂ ਪਾਰਟੀਸ਼ਨ ਹੋਣੀ ਆ।
ਜੀ ਨਹੀਂ, ਗਾਈਡਲਾਈਨ ਸਾਡੇ ਕੋਲ ਨਹੀਂ ਨਹੀਂ ਦੇਖੋ ਇਹ
ਜਾਂ ਪਿਛਲੀ ਵਾਰ ਵੀ ਕਿਹਾ ਗਿਆ ਸੀ ਸਿਰਫ ਵੀਹ ਸੀ, ਪਰ ਦੁਕਾਨਾਂ ਦੀ ਪਾਰਟੀਸ਼ਨ ਕਰਕੇ ਇੱਕ ਸੌ ਵੀਹ ਨਿਕਲੀਆਂ।
ਨਹੀਂ, ਦੇਖੋ, ਇੱਕ ਮਿੰਟ, ਬਿਲਕੁਲ ਜਿਹੜੀ ਗੱਲ ਤੁਸੀਂ ਕਹੀ ਹੈ, ਉਹਦੇ ਵਿੱਚ ਤਿੰਨ ਮੀਟਰ ਦਾ ਗੈਪ ਹੋਣਾ ਚਾਹੀਦਾ ਹੈ। ਜਿਹੜੀ ਕੋਈ ਪਾਰਟੀਸ਼ਨ ਵਾਲੀ ਗੱਲ ਹੈ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਇਮੀਡੀਏਟਲੀ ਕਾਰਵਾਈ ਹੋ ਜਾਊਗੀ। ਜੇ ਪਹਿਲਾਂ ਹੋਈ, ਅਸੀਂ ਤਾਂ ਆਪਾਂ ਹੁਣ ਇਸ ਵਾਰ ਪੂਰੀ ਸਖਤੀ ਹੋਊਗੀ।
ਸਰ ਨਾਲ ਤੁਸੀਂ ਤੁਸੀਂ
ਜਾ ਕੇ ਜਦੋਂ ਮਰਜ਼ੀ ਦੇਖ ਸਕਦੇ ਆ ਜੀ।
ਅੱਛਾ, ਇੱਕ ਸੌ ਵੀਹ
ਕੋਈ ਗੱਲ ਨਹੀਂ, ਇਹ ਇਹ ਕਿੱਥੇ ਮਤਲਬ ਜੀ ਜੀ ਵਿਜ਼ਿਟ ਕੀਤਾ ਹੈ।
ਤੁਸੀਂ ਵਿਜ਼ਿਟ ਕੀਤਾ ਹੈ ਸਰ ਬਲਟਨ ਪਾਰਕ? ਅੱਛਾ, ਤੁਸੀਂ ਦੇਖਿਆ ਕਿੰਨੀਆਂ ਦੁਕਾਨਾਂ ਬਣੀਆਂ ਹੋਈਆਂ?
ਸਰ, ਦੁਕਾਨਾਂ ਬਣ ਸਰ, ਇੱਕ ਸੌ ਵੀਹ ਦੁਕਾਨਾਂ ਬਣ ਚੁੱਕੀਆਂ ਸਰ, ਇੱਕ ਸੌ ਵੀਹ ਦੁਕਾਨਾਂ ਬਣ ਚੁੱਕੀਆਂ, ਤੁਸੀਂ ਵਿਜ਼ਿਟ ਕਰਕੇ ਆਏ ਸਰ।
ਹਾਂਜੀ, ਨਹੀਂ, ਮੈਂ ਤਾਂ ਦੇਖ ਰਿਹਾ ਇੱਥੇ।
ਸਰ ਸਰ ਬਿੱਲ ਬਿੱਲ ਜਿਹੜਾ ਜੀਐਸਟੀ ਦਾ ਕੱਟ ਕੇ ਦਿੱਤਾ ਜਾਏਗਾ, ਉਹ ਇਨਵੋਇਸ ਹੋਏਗਾ ਜਾਂ ਡਿਜੀਟਲ ਥਰੂ ਹੋਏਗਾ, ਕਿਵੇਂ ਹੋਏਗਾ?
ਹਾਂ, ਨਹੀਂ, ਦੇਖੋ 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 ਪਤਾ ਕੀ- ਦੇਖੋ, ਇਹ ਸਾਰੀ ਜਿਹੜੀ ਤੁਸੀਂ ਕੁਐਸਚਨ ਪੁੱਛ ਰਹੇ ਹੋ ਨਾ ਜੀ, ਜੀਐਸਟੀ ਐਂਡ ਆਲ, ਇਹਦੇ ਲਈ ਪੁਲਿਸ ਤਾਂ ਕੰਪੀਟੈਂਟ ਅਥਾਰਟੀ ਨਹੀਂ ਹੈ ਨਾ ਜੀ, ਹੈ ਨਾ?
ਤੇ ਸਰ, ਇਹ ਤਾਂ ਤੁਹਾਨੂੰ ਲਿਆਣਾ ਚਾਹੀਦਾ ਸੀ ਨਾ ਡਿਪਾਰਟਮੈਂਟ
ਬਾਕੀ
सर, हर बार,
ਕੋਈ ਅਸੀਂ ਤਾਂ
ਬਾਕੀ ਇੱਕ ਮਿੰਟ, ਬਾਕੀ ਜੀ ਜੀ
excuse me sir, डॉक्टर साहब, हर बार बीस license जारी किए जाते हैं, लेकिन मौके पर सौ से बड़ी ज्यादा दुकानें जो हैं वो लगा दी जाती हैं।
जी मैं आपको बार बार यही कह रहा हूँ कि अगर नहीं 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 सब नो नो नो
सबलेट करके पटाखे जो है वो license बेची जा रही है दुकानें वहां पे
सर, पैंतालीस हजार
नहीं नहीं
सौदेबाजी की जा रही है,
रुपए के मैसेज के हिसाब से दुकानें सेल हो रही हैं
ਸਰ, ਅਗਰ बीस से ज़्यादा होगी तो
तो अगर कोई ऐसी
सर।
क्या कार्रवाई
बात है तो हम उन पर कानूनी,
आप कह आप कह रहे हो कि सिर्फ दो हजार रुपये रेंट, वो पैंतालीस हजार रुपये पर रेंट ले रहे हैं।
अगर कोई ऐसी बात है जी, वो बिल्कुल मैं वही कह रहा हूँ, अगर कोई ऐसी बात है तो इमीडिएटली कार्रवाई हो गई, ऐसा कुछ नहीं है।
सर, आपके पास आपको प्रूफ दे रहे हैं। क्या कार्रवाई की जाएगी sir?
F I R lodge होगी जी, जो कानूनी कार्रवाई जो
जो जि, जि, जिस जिसका license जिसका license आपके उसका
उसका license रद्द किया जाएगा अगर?
बिल्कुल बिल्कुल license will be forfeited and shops will be twenty,
दुकानें भी तोड़वा के बीस ही की जाएंगी। Sir partition, sir partition,
shops will be twenty.
no part.
Partition ਦੇਖੋ, ਇੱਕ ਜੇ ਸ਼ਾਪ ਹੈਗੀ ਹੈ, ਉਹਦੇ ਵਿੱਚ ਪਾਰਟੀਸ਼ਨ ਦਾ ਮੈਂ ਤੁਹਾਡਾ ਕੁਐਸਚਨ ਨਹੀਂ ਸਮਝਿਆ। ਅਸੀਂ ਜੇ ਮੌਕੇ ਤੇ ਅਸੀਂ ਕੋਈ ਜਾ ਕੇ ਦੇਖੀਏ।
sir ਉਹ
sir,
Sir, ਇੱਕ
partition ਦੇ ਨਾਮ ਤੇ
partition in the sense,
license
ਇੱਕ ਦੁਕਾਨ ਨੂੰ ਇੱਕ
sir, billing
ਤੇ ਪੰਜ ਪੰਜ
license ਤੇ ਪੰਜ
counter ਇੱਕ ਹੋਏਗਾ ਤੇ
ਦੁਕਾਨਾਂ ਚਲਾਉਂਦੇ ਆ।
ਦਸ ਦੁਕਾਨਾਂ ਲਾ ਦਿੱਤੀਆਂ ਜਾਂਦੀਆਂ।
ਬਿਲਿੰਗ ਕਾਊਂਟਰ ਛੇ ਹੋਣਗੇ।
ਸਰ, license ਇੱਕ ਹੁੰਦਾ ਹੈ।
ਨਹੀਂ, billing counter would be one, billing counter would be one,
ਅਗਰ ਬਿਲਿੰਗ ਕਾਊਂਟਰ ਜ਼ਿਆਦਾ ਨਿਕਲਤੇ तो
ਸਰ, ਦੁਕਾਨ ਇੱਕ ਹੁੰਦੀ ਹੈ, license ਪੰਜ ਹੁੰਦੇ ਆ।
ਤੇ ਉਹ that is wrong.
Sir, space space ਕਿੰਨੀ ਹੋਣੀ ਚਾਹੀਦੀ ਹੈ ਸਰ?
License.
ਜਿੱਦਾਂ ਦੁਕਾਨਾਂ ਬਣੀਆਂ, ਸਪੇਸ
ਸਿਰਫ ਕੰਡੀਸ਼ਨ ਦੇ ਵਿੱਚ ਆ ਜਾਏਗਾ ਇਹ
हेलो
ਵੀ, ਪਰ ਸਪੇਸ ਵੀ ਨਹੀਂ ਹੈ।
ਜਿਹੜੀ license ਦੀ ਕੰਡੀਸ਼ਨ।
Space ਦੀ ਇਸ ਤਰ੍ਹਾਂ ਹੈ, ਦੇਖੋ
Sir, you are the in charge of Baldwin Park till Diwali.
ਜੀ,
Will you raid at different times to check?
Not only, ਦੇਖੋ ਜੀ, ਮੇਰੀ ਇਹਦੇ ਵਿੱਚ ਇਹ ਸਬਮਿਸ਼ਨ ਹੈ ਕਿ not only Balton Park but all the city will be ਸਾਡੇ ਅੰਡਰ ਸਰਵੇਲੈਂਸ ਹੋਊਗਾ। ਜਿੱਥੇ ਵੀ ਕੋਈ ਇਲੀਗਲ ਕੋਈ ਸਟੋਰੇਜ ਜਾਂ ਸੈਲਿੰਗ ਹੋਈ ਫਾਇਰ ਕ੍ਰੈਕਰ ਦੀ, ਉਹ action will be taken. Already ਇੱਕ ਸੌ ਚੁਤਾਲੀ ਦੇ ਪ੍ਰੋਹਿਬਿਟਰੀ ਆਰਡਰ ਜਾਰੀ ਕਰ ਅਸੀਂ ਕਰ ਦਿੱਤੇ ਨੇ।
ਸਾਰੇ ਜਿਹੜੇ ਇੱਕ ਸੌ ਛੱਬੀ ਬੰਦੇ ਇੱਥੇ ਆਏ ਸੀ, ਉਹਨਾਂ ਦੀ ਵੀਡੀਓਗ੍ਰਾਫੀ ਕਰਾਈ ਆਪਾਂ।
sir, sir dress code ਕੀ
ਬਿਲਕੁਲ ਜੀ, ਬਿਲਕੁਲ।
ਸਰ, ਮੈਂ ਇੱਕ ਸੌ ਛੱਬੀ ਦੁਕਾਨਾਂ ਦਿਖਾ ਦਵਾਂ ਉੱਥੇ ਖੁੱਲੀਆਂ ਸਾਰੇ ਬੰਦਿਆਂ ਦੀਆਂ।
ਹੋਣਗੇ ਵਰਕਰ ਦੇ? ਡਰੈਸਸ ਉਹਨਾਂ ਨੂੰ ਦਿੱਤੀ ਜਾਏਗੀ ਜਿਹੜੇ ਉੱਥੇ ਵਰਕਰ ਰੱਖੇ ਹੋਣਗੇ, ਡਰੈਸਸ ਹੋਣਗੀਆਂ ਉਹਨਾਂ ਦੀਆਂ, ਕੋਈ ਕੋਡ ਹੋਏਗਾ, ਕੁਝ ਹੋਏਗਾ?
ਹਾਂ, ਨਹੀਂ, ਉਹ ਦੇਖੋ, ਉਹਦੇ ਵਿੱਚ ਸਾਡੇ ਕੋਲ ਸਿੰਪਲ ਗਾਈਡਲਾਈਨ ਹੈ ਵੀ ਜਿਹੜੇ ਬੰਦੇ ਉੱਥੇ ਵਰਕ ਕਰਨਗੇ, they should wear simple cotton clothes ਤਾਂ ਕਿ ਇਨਫਲੇਮੇਬਲ ਮਟੀਰੀਅਲ ਨਾ ਯੂਜ਼ ਹੋਵੇ। ਸੋ ਉਹ
Sir, ਇਹ ਨਾ ਇਹਨਾਂ ਨੇ ਸਰ license
ਫਾਇਰ ਇਕਵਿਪਮੈਂਟ ਪਿਛਲੀ ਵਾਰੀ ਫਾਇਰ ਇਕਵਿਪਮੈਂਟ ਜਿਹੜੇ ਸੀਗੇ, ਉਹ ਐਕਸਪਾਇਰੀ ਡੇਟ ਦੇ ਸੀਗੇ।
ਨਹੀਂ, ਉਹਦੇ ਵਿੱਚ ਅਸੀਂ ਜੀ ਜਿਹੜੇ
ਸਰ, ਇਹਨਾਂ ਨੇ ਨਾ license ਲੈਣ ਲਈ ਐਪਲੀਕੇਸ਼ਨ ਪੁੱਟ ਅਪ ਕੀਤੀ ਸੀਗੀ ਐਂਡ they are saying ਜਿਹੜੀ ਇੱਕ ਸੌ ਛੱਬੀ ਐਪਲੀਕੈਂਟਸ ਦੀ ਤੁਸੀਂ ਇੱਥੇ ਵੀਡੀਓਗ੍ਰਾਫੀ ਗਈ ਆ, they all will sell patakas at the spot till Diwali, ਤੇ ਇਹ ਪ੍ਰੂਫ ਕਰ ਸਕਦੇ ਆ। ਇਹ ਮਿਸਟਰ ਬਾਰੀ ਦੇ ਮਿਸਟਰ ਥਾਪਰ।
ਨਹੀਂ, ਕੋਈ ਗੱਲ ਨਹੀਂ ਜੀ, ਜੇ ਅਸੀਂ ਇਹ ਤੋਂ ਬਾਅਦ ਚੈੱਕ ਕਰ ਲੈਂਦੇ ਹਾਂ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ, ਜਿਹੜਾ ਵਿਦਆਊਟ license ਕੋਈ ਪਟਾਕਾ ਸੈਲ ਕਰ ਰਿਹਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ।
ਸਰ, ਤੁਸੀਂ ਮੇਰੇ ਨਾਲ ਅਲਾਟ ਕਰਤੀ ਦੁਕਾਨ, ਮੈਂ ਕਹਿੰਦਾ ਇਹ ਵੀ ਮੇਰੀ ਹੈ, ਇਹ ਵੀ ਮੇਰੀ ਹੈ, ਇਹ ਵੀ ਮੇਰੀ ਹੈ, ਇਹ ਵੀ ਮੇਰੀ ਹੈ।
ਏਦਾਂ ਹੁੰਦਾ ਸਰ ਉੱਥੇ।
ਏਦਾਂ ਹੁੰਦਾ।
ਨਹੀਂ ਨਹੀਂ, ਦੇਖੋ, ਜੇ ਜੇ ਜਿਹੜੇ ਵੀਹ ਲਾਇਸੈਂਸਿਸ ਅੱਜ ਤੁਹਾਡੇ ਸਾਹਮਣੇ ਅਸੀਂ ਕੱਢੇ ਆ, ਉਹ ਜੇ ਉਹਨਾਂ ਦਾ ਬਕਾਇਦਾ ਜਿਹੜਾ ਉਹਨਾਂ ਦਾ ਨਾਮ ਇਸ ਨਾਮ ਤੋਂ ਹੈ, ਉਹ ਉੱਪਰ display
ਮੇਰਾ ਹੀ ਮਤਲਬ ਸਰ ਆਊਗਾ।
ਕਿ ਸਰ ਸਰ ਸਰ
ਸਰ, ਮੈਂ ਤੁਸੀਂ ਮੈਨੂੰ ਇੱਕ ਦੁਕਾਨ ਅਲਾਟ ਕਰ ਦਿੱਤੀ।
ਠੀਕ ਹੈ ਜੀ।
ਮੈਂ ਵੀਹ ਦੁਕਾਨਾਂ ਬਣਾ ਲਈਆਂ। ਮੈਂ ਤਾਂ ਉਹ ਜਿਹੜਾ ਮੈਨੂੰ ਅਲਾਟ ਕੀਤੀ, ਮੈਂ ਉਹੀ ਵੀਹ ਦੁਕਾਨਾਂ ਦੇ ਨਾਂ ਲਿਖਾ ਦੂੰਗਾ ਆਪਣੇ।
ਨਹੀਂ,
बीस दुकानें उसी की होगी एक।
ਮੇਰੀ ਹੋ ਗਈ ਵੀਹ ਦੁਕਾਨਾਂ।
ਨਹੀਂ,
That is money laundering ਨਾ, ਉਹ ਸਬਲੈਟਿੰਗ license ਲੈ ਕੇ ਨਾ ਉਹਦਾ ਹੀ ਵਰਤਿਆ।
ਨਹੀਂ, ਪਰ ਦੇਖੋ ਪਰ ਦੇਖੋ, ਇਹ ਤਾਂ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਣਾ, ਇੱਕ ਮਿੰਟ।
ਜਿਹੜੇ ਬਾਰਾਂ license ਹੋਲਡਰ ਪਹਿਲੋਂ ਹੈਗੇ ਆ, ਉਹ ਕਿਉਂ ਪੁੱਟ ਕਰਦੇ ਇੱਥੇ?
ਦੇਖੋ, ਇਹਦੇ ਵਿੱਚ ਜਦੋਂ ਅਸੀਂ ਸੱਤ
ਮਿਲ ਗਈਆਂ।
Yes sir, continue.
ਅਸੀਂ ਸੱਤ ਤੋਂ ਲੈ ਕੇ ਦਸ ਤਰੀਕ ਤੱਕ ਓਪਨ ਇਹ ਪ੍ਰੋਸੀਜਰ ਸੀਗਾ, ਐਨੀਬਾਡੀ could have applied, ਤੇ ਉਹ ਸਾਰਿਆਂ ਨੇ ਐਪਲੀਕੇਸ਼ਨ ਸਾਡੇ ਕੋਲ ਦਿੱਤੀਆਂ। ਉਹਦੇ ਵਿੱਚੋਂ ਅੱਜ ਲੱਕੀ ਡਰਾਅ ਨਿਕਲਿਆ, ਠੀਕ ਹੈ ਜੀ। ਹੁਣ ਉਹੀ ਸਾਰੇ ਬੰਦੇ ਜਿਨ੍ਹਾਂ ਨੂੰ ਲੱਕੀ ਡਰਾਅ ਨਿਕਲੇ, they will be getting the licenses and
Sir, ਇੱਕ ਸੌ ਛੱਬੀ ਇੱਕ ਸੌ ਛੱਬੀ ਆਵੇਦਨ ਪਾਏ, ਇੱਕ ਸੌ ਛੱਬੀ ਸੀਗੇ ਇੱਥੇ ਤੁਹਾਡੇ ਸਾਹਮਣੇ ਨਜ਼ਰ ਆਇਆ ਕੋਈ ਇੱਕ ਸੌ ਛੱਬੀ? ਸਿਰਫ ਛੱਬੀ ਬੰਦੇ ਆਏ, ਕਿਉਂਕਿ ਉਹ ਉਹੀ ਬੰਦੇ ਨੇ ਜਿਨ੍ਹਾਂ ਦਾ ਹਰ ਵਾਰ ਨਿਕਲਦਾ ਹੈ।
ਮਤਲਬ
ਨਹੀਂ, ਪਰ ਕਿਉਂਕਿ ਇਹਨਾਂ ਦਾ ਤਾਂ ਸਰ, ਇਹਨਾਂ ਦਾ ਤਾਂ ਹਰ ਸਾਲ ਨਿਕਲਦੇ ਇਸ ਤਰ੍ਹਾਂ ਹੀ।
ਨਹੀਂ, ਪਰ ਦੇਖੋ, ਇਹਦੇ ਵਿੱਚ ਇਹ ਹੈ ਨਾ ਜੀ, ਆਪਾਂ ਹੁਣ ਇਸ ਤੋਂ ਟਰਾਂਸਪੇਰੈਂਟ ਪ੍ਰੋਸੀਜਰ ਹੋਰ ਕੀ ਹੋ ਜਾਊਗਾ? ਆਪਾਂ ਸਾਰਾ ਲੱਕੀ ਡਰਾਅ ਤੁਹਾਡੇ ਸਾਹਮਣੇ, ਈਵਨ ਆਪਾਂ ਲੋਕਾਂ ਦੇ ਵਿੱਚੋਂ ਵੀ ਬੁਲਾ ਕੇ ਜੇ ਕੋਈ ਜੇ ਕੋਈ ਦੇਖੋ, ਜੇ ਕੋਈ ਇਹਦੇ ਵਿੱਚ ਆਬਜੈਕਸ਼ਨ ਹੋਈ ਤਾਂ ਅਸੀਂ ਉਹਨੂੰ ਟੇਕ ਅਪ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਜਿਨ੍ਹਾਂ ਨੇ ਆਪਣੇ ਆਵੇਦਨ ਪਾਏ ਇੱਕ ਸੌ ਛੱਬੀ ਬੰਦੇ ਵੀ ਆ- ਆਉਣੇ
Thank you.
S M Z Punjab ਦੇ ਲਈ Jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।